ਫਿਰ bhagwant mann ਕੀ ਕਹਿੰਦਾ ਸੀ ਜਾ ਕੇ? ਆ ਦੋ ਕੁ ਵੀਡੀਓ ਸੁਣ ਲਓ, ਤੁਹਾਨੂੰ ਮਤਲਬ ਸਪਸ਼ਟ ਹੀ ਹੋ ਜੂ ਕਿ ਇਹ ਖੜੇ ਕਿੱਥੇ ਹੈ। ਸੁਣਾਈ ਭਾਈ।
ਲੜਾਈ ਸ਼ੁਰੂ ਹੋਣੀ ਹੈ, ਲੜਾਈ ਤਾਂ ਹਜੇ ਵੀ ਸੈਂਟਰ ਨਾਲ ਹੀ ਹੈ। ਸੋ ਇਸ ਕਰਕੇ ਅਸੀਂ ਇਹ ਕਹਿਣਾ ਹੈ ਕਿ ਜੀ ਐਮਐਸਪੀ ਦਾ ਜਿਹੜਾ ਬਿੱਲ ਹੈ ਉਹ ਪੰਜਾਬ ਸਰਕਾਰ ਕਿਉਂ ਨਹੀਂ ਲੈ ਕੇ ਆਉਂਦੀ? ਹੁਣ ਇਹਨਾਂ ਨੇ ਕਹਿਤਾ ਕਿ ਐਮਐਸਪੀ ਤੋਂ ਘੱਟ ਜਿਹੜਾ ਖਰੀਦੂਗਾ ਉਹਨੂੰ ਤਿੰਨ ਸਾਲ ਦੀ ਸਜ਼ਾ ਵੀ ਤਜਵੀਜ਼ ਹੈ। ਪਹਿਲੀ ਗੱਲ ਤਾਂ ਸੈਂਟਰ ਜੇ ਐਮਐਸਪੀ ਤੋਂ ਹੀ ਮੁੱਕਰ ਗਿਆ, ਜਿਹੜਾ ਕਿ ਉਹਨਾਂ ਦੀ ਸ਼ੰਕਾ ਹੈਗੀ ਹੈ, ਉਹਨਾਂ ਦੀ ਮਨਸ਼ਾ ਹੈਗੀ ਹੈ, ਜੇ ਐਮਐਸਪੀ ਤੋਂ ਮੁੱਕਰ ਗਿਆ ਫਿਰ ਘੱਟ ਵੱਧ ਕੀ ਹੈ? ਨੰਬਰ ਦੋ ਤੇ ਜੇ ਸੈਂਟਰ ਨੇ ਕਹਿਤਾ, ਸੈਂਟਰ ਦੀ ਏਜੰਸੀਆਂ ਨੇ, ਸਾਨੂੰ ਤਾਂ ਇੰਨਾ ਕੁ ਚਾਹੀਦਾ ਜੀ, ਬਾਕੀ ਨਹੀਂ ਅਸੀਂ ਖਰੀਦਦੇ। ਪ੍ਰਾਈਵੇਟ ਪਲੇਅਰ ਕਹਿੰਦਾ ਮੈਂ ਵੀ ਨਹੀਂ ਖਰੀਦਦਾ, ਫਿਰ ਜਿਹੜੀ ਫਸਲ ਬਚ ਗਈ ਉਹਨੂੰ ਕੌਣ ਚੱਕੂਗਾ ਜੀ? ਉਹ ਕਿੱਥੇ ਵੇਚੂਗਾ ਕਿਸਾਨ? ਤੇ ਪੰਜਾਬ ਸਰਕਾਰ ਐਮਐਸਪੀ ਦਾ ਬਿੱਲ ਲੈ ਕੇ ਆਵੇ। ਅੱਜ ਵੀ ਸਾਡੇ ਜਿਹੜੇ ਐਮਐਲਏ ਨੇ ਉਹਨਾਂ ਨੇ ਇਸ ਗੱਲ ਤੇ ਵਾਕਆਊਟ ਕੀਤਾ ਕਿ ਪੰਜਾਬ ਸਰਕਾਰ ਗਰੰਟੀ ਕਰੇ ਕਿ ਜਿਹੜੀ ਫਸਲ ਬਚ ਗਈ ਸਰਕਾਰ ਜਿਹੜੀ ਸੈਂਟਰ ਦੀਆਂ ਏਜੰਸੀਆਂ ਨੇ ਖਰੀਦਣ ਤੋਂ ਬਾਅਦ ਉਹਨੂੰ ਅਸੀਂ ਚੱਕਾਂਗੇ, ਨਾਲ ਖਰੀਦ ਦੀ ਗਰੰਟੀ ਵੀ ਦੇਵੇ ਕਿ ਅਸੀਂ ਇੱਕ ਇੱਕ ਦਾਣਾ ਪੰਜਾਬ ਸਰਕਾਰ ਆਪਣੀ ਐਮਐਸਪੀ ਲਾਗੂ ਕਰੇ। ਤੇ ਐਮਐਸਪੀ ਤੇ ਕਣਕ ਤੇ ਝੋਨਾ ਕਰਤੇ, ਮਾਲਵੇ ਦੇ ਵਿੱਚ ਕਪਾਹ ਤੇ ਨਰਮਾ ਰੁਲ ਰਿਹਾ, ਕੀ ਪੰਜਾਬ ਸਰਕਾਰ ਉਹਨਾਂ ਨੂੰ ਕਿਸਾਨ ਨਹੀਂ ਸਮਝਦੀ? ਜਾਂ ਉਹ ਕਪਾਹ, ਨਰਮਾ, ਮੱਕੀ ਵਗੈਰਾ ਉਹ ਫਸਲਾਂ ਨਹੀਂ ਸਮਝਦੀ ਉਹਨਾਂ ਨੂੰ? ਸੋ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ ਇਹ ਕਿ ਪਤਾ ਨਹੀਂ ਅਸੀਂ ਕੱਲ ਜਿਹੜਾ ਬਿੱਲ ਪਾਸ ਹੋ ਗਿਆ ਤੇ ਅਸੀਂ ਹੀਰੋ ਬਣ ਕੇ ਪੰਜਾਬ ਦਾ ਰਾਖਾ, ਪਤਾ ਨਹੀਂ ਕੀ ਟਾਈਟਲ ਦੇ ਰਹੇ ਨੇ ਜਿਹੜੇ ਕਾਂਗਰਸੀ ਨੇ, ਲੱਡੂ ਵੰਡ ਰਹੇ ਨੇ। ਪੰਜਾਬ ਦੇ ਕਿਸਾਨਾਂ ਦੇ ਚੁੱਲ੍ਹਿਆਂ 'ਚ ਅਜੇ ਵੀ ਅੱਗ ਨਹੀਂ ਮੱਚੀ। ਇਹ ਲੱਡੂ ਜਿਹੜੇ ਨੇ ਸ਼ਾਇਦ ਇਹਨਾਂ ਦੇ ਦੋ ਹਜ਼ਾਰ ਬਾਈ ਵਾਲੇ ਫੁੱਟ ਰਹੇ ਨੇ, ਉਹ ਗਲਤ ਫਹਿਮੀ 'ਚ ਨੇ। ਲੜਾਈ ਸੈਂਟਰ ਨਾਲ ਲੜਨੀ ਪਊਗੀ ਵੱਡੇ ਪੱਧਰ ਤੇ। ਜੇ ਜੇ ਇੰਨੀ ਪੰਜਾਬ ਦੇ ਰਾਖੇ ਕਹਾਉਂਦੇ ਨੇ ਕੈਪਟਨ ਸਾਹਿਬ, ਤਾਂ ਫਿਰ ਰਾਸ਼ਟਰਪਤੀ ਤੋਂ ਸਾਈਨ ਕਰਾ ਕੇ ਲਿਆਉਣ। ਫਿਰ ਉਹਨਾਂ ਨੇ ਚੱਕ ਕੇ ਬਿੱਲ ਪਰਾਂ ਮਾਰਨੇ ਨੇ ਜੀ। ਉਹਨਾਂ ਨੂੰ ਹੀ ਕਹਿ ਰਹੇ ਕਿ ਤੁਹਾਡੇ ਬਿੱਲਾਂ ਦੇ ਵਿੱਚ ਅਮੈਂਡਮੈਂਟ ਕਰ ਰਹੇ ਆ, ਪੰਜਾਬ ਦਾ ਐਕਟ ਥੋੜੀ ਹੈ ਕੋਈ ਇਹ। ਸੋ ਐਮਐਸਪੀ ਦਾ ਬਿੱਲ ਲੈ ਕੇ ਆਓ। ਸਰਕਾਰ ਜਿਹੜੀ ਹੈ ਉਹ ਪੰਜਾਬ ਸਰਕਾਰ ਖੁਦ ਗਾਰੰਟੀ ਦੇਵੇ ਕਿਸਾਨਾਂ ਨੂੰ ਕਿ ਅਸੀਂ ਐਮਐਸਪੀ ਦੇਵਾਂਗੇ ਜਿੰਨੀ ਵੀ ਫਸਲ ਬਚੀ। ਲੜਾਈ ਤਾਂ ਇਹ ਹੈ।
ਹੁਣ ਆਪ ਜਿਹੜਾ ਕਹਿੰਦਾ ਸੀ ਪੰਜਾਬ ਸਰਕਾਰ ਖੁਦ ਗਰੰਟੀ ਦੇਵੇ, ਹੁਣ ਟੌਟੀ ਤੇ ਹੋ ਗਿਆ। ਕਹਿੰਦਾ ਸੈਂਟਰ ਨਾਲ ਲੜਨ ਦੀ ਲੋੜ ਪੈਣੀ ਆ। ਤੇ ਭਗਵੰਤ ਮਾਨ ਜੀ, ਜੇ ਸੈਂਟਰ ਨਾਲ ਲੜਨ ਦੀ ਲੋੜ ਪੈਣੀ ਤੇ ਆਹ ਕੀ ਕਰਦੇ ਹੋ ਤੁਸੀਂ? ਇਹਨੂੰ ਟੌਟੀ ਕਹਿੰਦੇ ਆ, ਇਹਨੂੰ ਦਲਾਲੀ ਕਹਿੰਦੇ ਆ। ਕਿਸਾਨਾਂ ਨੂੰ ਮਰਵਾ ਕੇ, ਖੇਤ ਮਜ਼ਦੂਰਾਂ ਨੂੰ ਮਰਵਾ ਕੇ ਜਿਹੜਾ ਕੰਮ ਫੜਿਆ। ਦੂਜੀ ਮੰਤਰੀ ਜਿਹੜੀ ਹੁਣ ਇਹਨਾਂ ਦੀ ਆਲਾ ਮੰਤਰੀ ਆ,
ਦੋ ਹਜ਼ਾਰ ਬਾਈ ਚ aam aadmi party ਸਰਕਾਰ ਆਊਗੀ, ਅਸੀਂ ਬਾਈ ਦੀਆਂ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ ਵਿਕੂਗੀ ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮਾ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ। ਜਿਹੜੀ ਫਸਲ ਇੱਕ ਵਾਰ ਮੰਡੀ ਚ ਆ ਗਈ ਉਹ ਸਰਕਾਰ ਦੀ ਹੋਊਗੀ, ਉਹਦਾ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ। ਮੈਂ ਉਸ ਦਿਨ ਖੇਤੀ ਮੰਤਰੀ ਸਾਹਿਬ ਨੂੰ ਔਰ ਦੂਜੇ ਮੰਤਰੀਆਂ ਨੂੰ ਕਿਹਾ ਸੀ ਕਿ ਅਸੀਂ
ਆ ਹੁਣ ਦੀ ਆ ਜੀ
ਝੋਨੇ ਦੀ ਤੁਸੀਂ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਹੋ, ਜੇ ਸਾਨੂੰ ਝੋਨੇ ਦੇ ਨਾਲ ਨਾਲ ਜਿਹੜੀ ਫਸਲ ਅਸੀਂ ਝੋਨੇ ਦੀ ਜਗ੍ਹਾ ਤੇ ਬੀਜਾਂਗੇ, ਜੇ ਉਹਦੇ ਤੇ ਸਾਨੂੰ ਐਮਐਸਪੀ ਦੀ ਗਾਰੰਟੀ ਦੇ ਦੋ, ਤਾਂ ਅਸੀਂ ਤੁਹਾਨੂੰ ਦਾਲਾਂ ਪੈਦਾ ਕਰਕੇ ਦੇ ਸਕਦੇ ਹਾਂ।
ਹੁਣ ਐਮਐਸਪੀ ਤੋਂ ਤਾਂ ਭੱਜ ਹੀ ਗਿਆ। ਹੁਣ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਐਂ ਕਰ ਦੋ, ਤੁਸੀਂ ਐਂ ਕਰ ਦੋ। ਆਪ ਜਿਹੜਾ ਕਹਿੰਦਾ ਸੀ ਕਿ ਅਸੀਂ ਦਵਾਂਗੇ ਪੰਜਾਬ ਸਰਕਾਰ ਜੇ ਜਿੱਦਣ aam aadmi party ਦੀ ਬਣ ਗਈ, ਇਹ ਤਾਂ ਸਾਰੇ ਮੁੱਕਰ ਗਏ ਜੀ। ਤੇ ਕਿਸਾਨਾਂ ਨੂੰ ਮਰਾਉਣ ਦਾ ਸੌਦਾ ਨਹੀਂ ਤੇ ਕੀ ਆ? ਬੀਬੀ ਦੀ ਤਾਂ ਸੁਣਾ ਦੇ, ਬੀਬੀ ਦਾ ਬਾ ਕਮਾਲ ਆ ਨਾ ਉਹਨਾਂ ਦੀ।
ਕੈਪਟਨ ਸਾਹਿਬ ਕਹਿੰਦੇ ਆ ਖਜ਼ਾਨਾ ਖਾਲੀ ਆ, ਮੈਂ ਐਮਐਸਪੀ ਨਹੀਂ ਦੇ ਸਕਦਾ, ਤਾਂ ਅਸਤੀਫਾ ਦਿਓ, ਅਸਤੀਫਾ ਦਿਓ।
ਬੀਬੀ ਜੀ, ਸਾਡੀ ਵੀ ਮੰਗ ਇਹੀ ਆ।
ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, aam aadmi party ਦੀ ਸਰਕਾਰ ਬਣਾਓ, ਪੰਜ ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ। ਦਿੱਲੀ ਦੇ ਵਿੱਚ ਸਵਾਮੀਨਾਥਨ ਬਿੱਲ ਲਾਗੂ ਹੈ। ਦਿੱਲੀ ਦੇ ਵਿੱਚ ਬਾਈ ਜੀ ਸਵਾਮੀਨਾਥਨ ਬਿੱਲ ਲਾਗੂ ਹੈ। ਜਿੰਨਾ ਪੈਸਾ ਮੋਦੀ ਸਰਕਾਰ ਦੇ ਰਹੀ ਆ, ਉਹ ਇੱਥੇ ਅਠਾਰਾਂ ਸੌ ਨੂੰ ਕਣਕ ਆ, ਉੱਥੇ ਛੱਬੀ ਸੌ ਪਲੱਸ ਨੂੰ ਕਣਕ ਆ। ਤੇਈ ਫਸਲਾਂ ਨੇ। ਹਾਂ, ਦਿੱਲੀ ਦੇ ਵਿੱਚ ਵੀ ਸਾਰੀਆਂ ਫਸਲਾਂ ਉੱਤੇ, ਹਰ ਇੱਕ ਫਸਲ ਤੇ ਕੱਲੀ ਐਮਐਸਪੀ ਨਹੀਂ ਦਿੰਦੇ। ਐਮਐਸਪੀ ਤਾਂ ਕੇਂਦਰ ਨੇ ਰੱਖੀ ਹੋਈ ਆ, ਉਹ ਪਲੱਸ ਕਰਕੇ ਦਿੰਦੇ ਨੇ, ਪਲੱਸ ਕਰਕੇ।
ਦੱਸੋ, ਜੇ ਆਹੀ ਬੀਬੀ ਵਾਲੀ ਭਾਵਨਾ ਵਿਅਕਤ ਕਰਦੀ ਹੈ ਤੇ ਇਹਨਾਂ ਤੇ ਪਰਚਾ ਦੇ ਦਿਓ, ਇਹਨੂੰ ਸਿੱਟ ਸੱਦ ਲਵੇ ਤੇ ਬੀਬੀ ਜੋ ਮਰਜ਼ੀ ਬੋਲੀ ਜਾਵੇ, ਉਹ ਸਭ ਮਾਫ ਆ। ਹੋਰ ਸੁਣ ਲਓ, ਮੈਂ ਤਾਂ ਇਹਨਾਂ ਦੀ ਸੁਣ ਸੁਣ ਕੇ ਹੈਰਾਨ ਹੁੰਨਾ ਕਿ ਵਿਖਾਵਾਂ ਕਿਹੜੀ, ਸਾਰੀ ਦਿਹਾੜੀ ਲਾਉਣੀ ਪੈ ਜਾਣੀ ਤੁਹਾਡੇ ਨਾਲ।
ਵੱਡੀ ਗੱਲ ਆ, ਕੈਪਟਨ ਅਮਰਿੰਦਰ ਸਿੰਘ ਕਾਨੂੰਨੀ ਗਰੰਟੀ ਦੇਣ, ਪੰਜਾਬ ਵਿੱਚ ਐਮਐਸਪੀ ਦੇਣ ਦੀ ਕਿ ਹਾਂ, ਜੇ ਤੁਹਾਡੀ ਕੋਈ ਪ੍ਰਾਈਵੇਟ ਅਦਾਰਾ ਜਾਂ ਕੋਈ ਨਹੀਂ ਚੱਕਦਾ ਤਾਂ ਤੁਹਾਡੀਆਂ ਫਸਲਾਂ ਮੈਂ ਚੱਕੂੰਗਾ। ਜੇ ਉਹ ਐਮਐਸਪੀ ਨਹੀਂ ਦੇ ਸਕਦਾ, ਦੇ ਉਹਨਾਂ ਉਹ ਕਹਿੰਦੇ ਸਾਡੇ ਖਜ਼ਾਨੇ ਖਾਲੀ ਹੈ। ਜੇ ਉਹ ਕਹਿੰਦੇ ਆ ਵੀ ਮੈਂ ਐਮਐਸਪੀ ਨਹੀਂ ਦੇ ਸਕਦਾ, ਤੇ ਆਪਣੀ ਸਰਕਾਰ ਅੱਜ ਛੱਡੋ, ਸਾਨੂੰ ਬਹੁਮਤ ਨਾਲ ਸਾਨੂੰ ਸਰਕਾਰ ਦਿਓ, ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ ਤੇਈ ਦੀਆਂ ਤੇਈ ਫਸਲਾਂ ਉੱਤੇ ਐਮਐਸਪੀ ਦੇਵਾਂਗੇ।
ਬਾਨਵੇਂ ਐਮਐਲਏ ਨੇ,
ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ ਤੇਈ ਦੀਆਂ ਤੇਈ ਫਸਲਾਂ ਉੱਤੇ ਐਮਐਸਪੀ ਦੇਵਾਂਗੇ।
ਦੋ ਸਾਲ ਹੋ ਗਏ।
ਬਨਸਪਤੀ ਉੱਤੇ ਜਿਹਦੀ ਪਿਛਲੀ ਚਾਲੀ ਸਾਲਾਂ ਦੀ ਇਹਨਾਂ ਨੇ ਐਮਐਸਪੀ ਨਹੀਂ ਦਿੱਤੀ, ਉੱਤੇ ਵੀ ਦੇਵਾਂਗੇ। ਬਾਜੀ ਕੱਲ ਲੋਕੀ ਉਹਨਾਂ ਦੀ ਗੱਲ ਆ।
ਵਮਨਸਪਤੀ ਤੇ ਵੀ ਦੇਣਗੇ।
ਸੋ ਪੰਜਾਬ ਦੇ ਵਾਸੀ, ਅੱਜ ਐਮਐਸਪੀ ਦੇਣ ਨੂੰ ਸਾਡੀ ਪਾਰਟੀ ਤਿਆਰ ਆ। ਅੱਜ ਅਸੀਂ ਚੈਲੰਜ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਨੂੰ, ਅੱਜ ਗੱਦੀ ਛੱਡ ਦਿਓ, ਅਸੀਂ ਅੱਜ ਹੀ ਐਮਐਸਪੀ ਦੇ ਰਹੇ ਹਾਂ ਕੱਲੀ ਕੱਲੀ ਫਸਲ ਤੇ, ਇੱਕ ਤੇ ਨਹੀਂ, ਕਾਨੂੰਨੀ ਗਰੰਟੀ ਬਣਾਵਾਂਗੇ ਕਿ ਜੇ ਤੁਹਾਡਾ ਕੋਈ ਦੂਜਾ ਬੰਦਾ ਨਹੀਂ ਚੱਕਦਾ ਤੇ ਅਸੀਂ ਚੱਕਾਂਗੇ, ਅਸੀਂ ਤੁਹਾਨੂੰ ਮੁਆਵਜ਼ੇ
ਹੁਣ ਜਾਂ ਤਾਂ ਇਹ ਬੀਬੀ ਵਜ਼ੀਰ ਰਵੇ ਜਾਂ ਇਹਨੂੰ ਮਾੜੀ ਮੋਟੀ ਸ਼ਰਮ ਤਾਂ ਇਹੀ ਅਸਤੀਫਾ ਦੇਵੇ ਕਿਸਾਨਾਂ ਦੇ ਹੱਕ 'ਚ, ਕਿਉਂਕਿ ਭਗਵੰਤ ਤਾਂ ਟਾਊਟ ਹੈ, ਬੇਸ਼ਰਮ ਹੈ, ਉਹ ਤੋਂ ਨਹੀਂ ਮੈਂ ਆਸ ਰੱਖਦਾ।
ਤਰਲੇ ਨੇ ਤੇ ਸਾਡੀਆਂ ਸਰਦਾਰੀਆਂ ਅਸੀਂ ਬਣਨ।
ਬੀਬੀ ਜੀ ਤਾਂ ਅਸੂਲਨ ਨੇ, ਇਹ ਤਾਂ ਅਸੂਲਾਂ ਦੇ ਪੱਕੇ ਨੇ, ਜ਼ਬਾਨ ਦੇ ਪੱਕੇ ਨੇ, ਵਾਅਦੇ ਦੇ ਪੱਕੇ ਨੇ, ਤੇ ਇੱਕ ਦਿਖਾਓ ਭਾਈ। ਔਰ ਵੇਖੋ ਕਮਾਲ ਦੀ ਗੱਲ ਹੈ, ਕੱਲ ਵੀਡੀਓ ਪਲੀਜ਼ ਸੁਣਿਓ ਇੱਕ ਵਾਰੀ, ਮੈਂ ਉਹ ਸੁਣਾ ਨਹੀਂ ਸਕਦਾ। ਉਹਦੇ ਚ ਕਹਿੰਦਾ ਕਹਿੰਦਾ ਮੈਂ ਤਿੰਨ ਡਾਕਟਰਾਂ ਦੀ ਡਿਊਟੀ ਲਾਤੀ ਆ, ਰਜਿੰਦਰਾ ਹਸਪੀਟਲ, ਆਪਣਾ
ਡਾਕਟਰ ਬਲਬੀਰ ਸਿੰਘ,
ਰਾਜਪੁਰਾ ਤੇ ਖਨੌਰੀ। ਕਿੰਨਾ ਡਾਕਟਰਾਂ ਦੀ? ਇੱਕ ਡਾਕਟਰ ਬਲਬੀਰ ਦੀ, ਜਿਹੜਾ ਹੈਲਥ ਮਿਨਿਸਟਰ ਹੈ, ਕਹਿੰਦਾ ਉਹ ਅੱਖਾਂ ਦਾ ਡਾਕਟਰ ਹੈ। ਮਤਲਬ ਕਹਿੰਦਾ ਅੱਖਾਂ ਉਹ ਕੱਢਣਗੇ ਹਰਿਆਣੇ ਵਾਲੇ ਤੇ ਅਸੀਂ ਬਾਅਦ 'ਚ ਤੁਹਾਡੀ ਮੱਲਮ ਪੱਟੀ ਕਰਾਂਗੇ। ਇੱਕ ਕਹਿੰਦਾ ਡਾਕਟਰ ਲਾਈ ਆ ਉਹ ਡਿਊਟੀ ਆਪਣਾ ਬਲਜੀਤ ਕੌਰ ਉਹਨਾਂ ਦੀ, ਇੱਕ ਡਾਕਟਰ ਚਰਨਜੀਤ ਚੰਨੀ ਦੀ।
ਇੱਕ ਚਰਨਜੀਤ ਚਰਨਜੀਤ ਚੰਨੀ ਜੀ।
ਮਤਲਬ ਖਬਰ ਤਾਂ ਇਹਨੂੰ ਪੂਰੀ ਆ ਕਿ ਉੱਥੋਂ ਗੋਲੀਆਂ ਚੱਲਣਗੀਆਂ, ਰਬਰ ਬੁਲਟ ਚੱਲਣੀਆਂ ਨੇ, ਲੋਕਾਂ ਦੀਆਂ ਅੱਖਾਂ ਨਿਗਾਹ ਜਾਣੀ ਹੈ, ਤੇ ਮੈਂ ਇਹਨਾਂ ਦੀ ਤਦੇ ਡਿਊਟੀ ਲਾਤੀ ਕਿ ਭਾਈ, ਮੈਂ ਕਹਿੰਦਾ ਭਾਈ ਤੂੰ ਆਪਦੀਆਂ ਹੀ ਅੱਖਾਂ ਠੀਕ ਕਰਾ ਲਾ ਤੇ ਕੰਨ ਠੀਕ ਕਰਾ ਲਾ ਇਹਨਾਂ ਡਾਕਟਰਾਂ ਤੋਂ, ਤੈਨੂੰ ਸੁਣ ਜੇ ਕੀ ਹੋ ਕੀ ਰਿਹਾ ਉੱਥੇ।
ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ,
ਨਾ ਤੈਨੂੰ ਗੋਲਾ ਡਿੱਗਦਾ ਸੁਣਦਾ, ਨਾ ਬੁਲਟ ਡਿੱਗਦੀਆਂ ਉੱਥੇ, ਜਿਹੜੀਆਂ ਬੁਲਟ ਉਹ ਮਾਰ ਰਹੇ ਆ ਰਬੜ ਬੁਲਟਾਂ, ਉਹ ਤੈਨੂੰ ਦਿਖਦੀਆਂ ਨੇ। ਤੇ ਉੱਥੇ ਇਲਾਜ ਤਾਂ ਬਾਅਦ ਚ ਹੁੰਦਾ ਰੂ, ਪਹਿਲਾਂ ਇਹਦਾ ਇਲਾਜ ਕਰ ਦਿਓ ਟਾਊਟ ਦਾ। ਆਹ ਸੁਣ ਲਿਓ ਜੀ, ਆਹ ਦੋ।
ਕੱਲ੍ਹ ਪੋਸਟਮਾਰਟਮ ਤੋਂ ਬਾਅਦ ਦਊਂਗਾ।
ਹਾਂ, ਉਹ ਯਾਦ
ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਜਾਂ ਜਿਹੜੇ ਰਬੜ ਦੀਆਂ ਗੋਲੀਆਂ ਉਹ ਆਉਂਦੀਆਂ ਨੇ, ਉਹ ਪੰਜਾਬ ਦੇ ਜੁਰਿਡਿਕਸ਼ਨ ਚ ਆਉਂਦੀਆਂ।
ਆ ਕੱਲ੍ਹ ਵਾਲੀ ਹੈ ਜੀ, ਆ ਲਓ।
ਸਾਰੇ ਜਿਹੜੇ ਕਿਸਾਨ ਨੇ ਉਹ ਪੰਜਾਬ ਦੇ ਵਿੱਚ ਹੀ ਨੇ, ਹਰਿਆਣੇ ਵਾਲਿਆਂ ਨੇ ਤਾਂ ਤਾਰਾਂ ਲਾ ਰੱਖੀਆਂ ਨੇ।
ਡਾਇਰੈਕਟਰ ਇਨਫੋਰਮੇਸ਼ਨ ਹੈ ਨਾ, ਜਾਣਕਾਰੀ ਦੇ ਦਿਓ।
ਸੋ ਮੇਰਾ ਇੱਕ ਸਵਾਲ ਵੀ ਹੈ, ਮੈਂ ਅੱਜ
ਮੈਨੂੰ ਗੱਲ ਦੱਸੋ, ਮੁੱਖ ਮੰਤਰੀ ਏ, ਹੋਮ ਮਿਨਿਸਟਰ ਏ, ਆਪ ਹੀ ਮੰਨੀ ਜਾਂਦਾ, ਕਹਿੰਦਾ ਪੰਜਾਬ ਦੀ ਜੁਰਿਸਡਿਕਸ਼ਨ 'ਚ ਹੋ ਰਿਹਾ ਸਭ ਕੁਝ। ਤੇ ਮਾਮਾ ਹੀਰ ਦਿਆ, ਫਿਰ ਤੈਨੂੰ ਕਾਰਵਾਈ ਕਰਨ ਤੋਂ ਕੀ ਪ੍ਰੋਬਲਮ ਹੋਣ ਡਈ ਆ? ਕੌਣ ਰੋਕਣ ਡਿਆ ਤੈਨੂੰ? ਕਿਹਨੇ ਹੱਥ ਬੰਨੇ ਤੇਰੇ? ਕੁਰਸੀ ਦੀ ਲਾਲਚ ਹੈ। ਵੇਖੋ ਸ਼ਰਾਰਤੀ ਕਿੱਡਾ ਹੈ, ਕਹਿੰਦਾ ਜੀ ਮੈਂ ਇੱਕ ਵਾਰੀ ਨਹੀਂ ਸੌ ਵਾਰੀ ਕੁਰਸੀ ਵਾਰ ਦਿਆਂ। ਤੇ ਪਿਓ ਦਾ ਪੁੱਤ ਫਿਰ ਵਾਰਦਾ ਕਿਉਂ ਨਹੀਂ? ਲੱਗਦਾ ਕਿਉਂ ਨਹੀਂ ਅੱਗੇ? ਉਹਨਾਂ ਦੀ ਹਿਫਾਜ਼ਤ ਕਿਉਂ ਨਹੀਂ ਕਰਦਾ?
ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਸੈਂਟਰ ਵਾਲਿਆਂ ਵੱਲੋਂ ਰਾਸ਼ਟਰਪਤੀ ਰਾਜ ਲਾ ਦਿਆਂਗੇ, ਧਮਕੀਆਂ ਟਾਈਪ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਸ਼ਟਰਪਤੀ ਰਾਜ ਲਾ ਦਿਆਂਗੇ।
ਪਤਾ ਫਿਰ ਕੁਰਸੀ ਪੱਕੀ ਜਾਂਦੀ ਰਹੂਗੀ ਉੱਥੋਂ, ਲਿਪ ਸਰਵਿਸ ਕੱਲੀ।
ਇੱਕ ਵਾਰੀ ਨਹੀਂ ਜੀ, ਸੌ ਵਾਰੀ ਰਾਸ਼ਟਰਪਤੀ ਰਾਜ ਲਾ ਦਿਓ, ਮੈਂ ਸੌ ਕੁਰਸੀਆਂ ਕੁਰਬਾਨ ਕਰ ਦੂੰਗਾ, ਮੈਂ ਸੌ ਕੁਰਸੀਆਂ ਨੂੰ ਲੱਤ ਮਾਰ ਦੂੰਗਾ, ਪਰ ਮੈਂ ਇੱਕ ਵੀ ਸ਼ੁਭ ਕਰਨ ਮਰਨ ਨਹੀਂ ਦੇਣਾ।
ਆਹ ਦੋ ਮਰਵਾਤੇ।
ਸ਼ੁਭ ਕਰਨ ਦੀ ਮੌਤ ਤੇ ਮੈਨੂੰ ਅਫਸੋਸ ਹੈ, ਸਾਡੇ
ਸ਼ੁਭ ਕਰਨ ਸ਼ੁਭ ਨਹੀਂ।
ਇੱਕ ਮਿੰਟ ਵੀ ਆ ਇੱਕ ਕਮਾ ਆ ਗੱਲ ਵੇ ਸੁਣੋ, ਕਮਾਲ ਦੀ ਗੱਲ ਹੈ, ਪੰਜਾਬੀ ਇਹ ਗੱਲ ਨੋਟ ਕਰਨ।
ਸ਼ੁਭ ਕਰਨਾਂ ਤੇ ਗੋਲੀਆਂ।
ਕਹਿੰਦਾ ਮੈਂ ਇੱਕ ਵਾਰੀ ਨਹੀਂ ਸੌ ਕੁਰਸੀਆਂ ਵਾਰ ਦੂੰ, ਤੇ ਤੈਨੂੰ ਫਿਰ ਰੋਕਦਾ ਕੌਣ ਹੈ ਜੀ? ਕਿਉਂ ਨਹੀਂ ਐਕਸ਼ਨ ਲੈਂਦਾ? ਐਕਸ਼ਨ ਇਸ ਲਈ ਨਹੀਂ ਲੈਂਦਾ ਕਿ ਜੇ ਮੈਂ ਐਕਸ਼ਨ ਲਿਆ ਹਰਿਆਣੇ ਪੁਲਿਸ ਦੇ ਖਿਲਾਫ ਜਾਂ ਮੈਂ ਕੋਈ ਸਖਤੀ ਵਿਖਾਈ ਤੇ ਮੇਰਾ ਤਾਂ ਸਵੇਰੇ ਇਹਨਾਂ ਨੇ ਰਾਸ਼ਟਰਪਤੀ ਲਾਜ ਰਾਜ ਲਾ ਦੇਣਾ ਜਾਂ ਮੇਰੀ ਕੁਰਸੀ ਖੋਹ ਲੈਣੀ ਹੈ। ਕੁਰਸੀ ਦੇ ਡਰ ਮਾਰੋ ਵਜੋਂ ਕਿਸਾਨ ਮਰਵਾਈ ਜਾਂਦਾ।
ਮਗਰ ਲਿਪ ਸਰਵਿਸ ਇੱਥੇ ਕਰੀ ਜਾਂਦਾ। ਜੇ ਡਰ ਨਾ ਹੁੰਦਾ ਤੇ ਸਖਤੀ ਕਰਦਾ ਕਿ ਪੰਜਾਬ 'ਚ ਆ ਕੇ ਖਬਰਦਾਰ, ਪੰਜਾਬ 'ਚ ਆ ਕੇ ਕੌਣ ਸਾਡੇ ਬੰਦਿਆਂ ਦਾ ਨੁਕਸਾਨ ਕਰ ਸਕਦਾ ਹੈ? He is the home minister, is answerable. ਕੋਈ ਜਵਾਬ ਇਹਨਾਂ ਗੱਲਾਂ ਦਾ ਨਹੀਂ ਹੈ।
Subscribe to One India channel and never miss an update.